ਦੇਖੋ, ਅੱਜ ਵਿਜੀਲੈਂਸ ਨੇ ਦੁਬਾਰਾ ਜਿਹੜਾ ਬਿਕਰਮ ਮਜੀਠੀਆ ਸਾਹਿਬ ਦੇ ਘਰ ਦੇ ਉੱਤੇ ਰੇਡ ਕੀਤੀ ਹੈ ਤੇ ਹਵਾਲਾ ਮੋਹਾਲੀ ਕੋਰਟ ਦੇ ਆਰਡਰ ਦਾ ਦਿੱਤਾ ਜਾ ਰਿਹਾ। ਸੋ ਅਸੀਂ ਦੁਬਾਰਾ ਮੋਹਾਲੀ ਕੋਰਟ ਦੇ ਵਿੱਚ ਉਸ ਆਰਡਰ ਦੀ ਰੀਕਾਲਿੰਗ ਦੀ ਐਪਲੀਕੇਸ਼ਨ ਲਾਈ ਹੈ, ਕਿਉਂਕਿ ਇਹ ਕਾਨੂੰਨ ਨੂੰ ਛਿੱਕੇ ਤੇ ਟੰਗਿਆ। ਮੋਹਾਲੀ ਕੋਰਟ ਨੇ ਇਸ ਕੇਸ ਦੇ ਜਿਹੜੇ ਆਈਓ ਹੈ, ਡੀਐਸਪੀ ਇੰਦਰਪਾਲ, ਉਹਨਾਂ ਨੂੰ ਇਜਾਜ਼ਤ ਦਿੱਤੀ ਸੀ ਕਿ ਜਾ ਕੇ ਪ੍ਰੈਮਿਸਿਸ ਸਰਚ ਕਰ ਸਕਦੇ ਨੇ, ਪਰ ਆਈਓ ਨੇ ਆਪ ਹੀ ਅੱਗੇ ਆਫੀਸਰ ਡੈਜ਼ਿਗਨੇਟ ਕਰਤੇ, ਆਪ ਹੀ ਜੱਜ ਦੇ ਰੋਲ ਦੇ ਵਿੱਚ ਆਈਓ ਆ ਗਏ ਨੇ ਤੇ ਉਹਨਾਂ ਨੇ ਤਿੰਨੇ ਜਗ੍ਹਾ ਤੇ ਜਿੱਥੇ ਰੇਡ ਕੀਤੀ ਹੈ, ਜਿਹੜੇ ਆਈਓ ਇਸ ਕੇਸ ਦੇ ਇੰਦਰਪਾਲ ਜੀ, ਉਹ ਕਿਤੇ ਵੀ ਹੈ ਨਹੀਂ। ਸੋ ਹੁਣ ਕੋਰਟ ਨੇ ਫੌਰਨ ਤੌਰ ਤੇ ਇਹ ਤਿੰਨੇ ਜਗ੍ਹਾ ਤੇ ਜਿਹੜੀ ਰੇਡ ਹੈ, ਇਹਦੇ ਤੇ ਰੋਕ ਲਾ ਦਿੱਤੀ ਹੈ, ਕਿਉਂਕਿ ਆਲਰੇਡੀ ਉਰੇ ਸਾਰੀ ਸਰਚ ਤੇ ਰੇਡ ਹੋ ਚੁੱਕੀ ਸੀ। ਸੋ ਇਹ ਕਿਤੇ ਨਾ ਕਿਤੇ ਜਿਹੜੀ ਵਿਜੀਲੈਂਸ ਹੈ, ਉਹ ਪੰਜਾਬ ਸਰਕਾਰ ਦੇ ਔਰ ਮੁੱਖ ਮੰਤਰੀ ਦੇ ਹੁਕਮਾਂ ਤੇ ਕਾਨੂੰਨ ਨੂੰ ਛਿੱਕੇ ਟੰਗ ਰਹੀ ਹੈ। ਦੁਬਾਰਾ ਇਸ ਮਾਮਲੇ ਦੀ ਸੁਣਵਾਈ ਕੋਰਟ ਦੇ ਵਿੱਚ 2 ਵਜੇ ਸ਼ੁਰੂ ਹੋਏਗੀ। ਉਨੀ ਦੇਰ ਤੱਕ ਜਿੱਥੇ-ਜਿੱਥੇ ਵੀ ਇਹ ਰੇਡ ਅੱਜ ਵਿਜੀਲੈਂਸ ਨੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਕੀਤੀ ਹੈ, ਕੋਰਟ ਨੇ ਇਹਦੇ ਉੱਤੇ ਰੋਕ ਲਾ ਦਿੱਤੀ। ਦੇਖੋ, ਅੱਜ ਵਿਜੀਲੈਂਸ ਨੇ ਦੁਬਾਰਾ ਜਿਹੜਾ ਬਿਕਰਮ ਮਜੀਠੀਆ ਸਾਹਿਬ ਦੇ ਘਰ ਦੇ ਉੱਤੇ ਰੇਡ ਕੀਤੀ ਹੈ ਤੇ ਹਵਾਲਾ ਮੋਹਾਲੀ ਕੋਰਟ ਦੇ ਆਰਡਰ ਦਾ ਦਿੱਤਾ ਜਾ ਰਿਹਾ। ਸੋ ਅਸੀਂ ਦੁਬਾਰਾ ਮੋਹਾਲੀ ਕੋਰਟ ਦੇ ਵਿੱਚ ਉਸ ਆਰਡਰ ਦੀ ਰੀਕਾਲਿੰਗ ਦੀ ਐਪਲੀਕੇਸ਼ਨ ਲਾਈ ਹੈ, ਕਿਉਂਕਿ ਇਹ ਕਾਨੂੰਨ ਨੂੰ ਛਿੱਕੇ ਤੇ ਟੰਗਿਆ। ਮੋਹਾਲੀ ਕੋਰਟ ਨੇ ਇਸ ਕੇਸ ਦੇ ਜਿਹੜੇ ਆਈਓ ਹੈ, ਡੀਐਸਪੀ ਇੰਦਰਪਾਲ, ਉਹਨਾਂ ਨੂੰ ਇਜਾਜ਼ਤ ਦਿੱਤੀ ਸੀ ਕਿ ਜਾ ਕੇ ਪ੍ਰੈਮਿਸਿਸ ਸਰਚ ਕਰ ਸਕਦੇ ਨੇ, ਪਰ ਆਈਓ ਨੇ ਆਪ ਹੀ ਅੱਗੇ ਆਫੀਸਰ ਡੈਜ਼ਿਗਨੇਟ ਕਰਤੇ, ਆਪ ਹੀ ਜੱਜ ਦੇ ਰੋਲ ਦੇ ਵਿੱਚ ਆਈਓ ਆ ਗਏ ਨੇ ਤੇ ਉਹਨਾਂ ਨੇ ਤਿੰਨੇ ਜਗ੍ਹਾ ਤੇ ਜਿੱਥੇ ਰੇਡ ਕੀਤੀ ਹੈ, ਜਿਹੜੇ ਆਈਓ ਇਸ ਕੇਸ ਦੇ ਇੰਦਰਪਾਲ ਜੀ, ਉਹ ਕਿਤੇ ਵੀ ਹੈ ਨਹੀਂ। ਸੋ ਹੁਣ ਕੋਰਟ ਨੇ ਫੌਰਨ ਤੌਰ ਤੇ ਇਹ ਤਿੰਨੇ ਜਗ੍ਹਾ ਤੇ ਜਿਹੜੀ ਰੇਡ ਹੈ, ਇਹਦੇ ਤੇ ਰੋਕ ਲਾ ਦਿੱਤੀ ਹੈ, ਕਿਉਂਕਿ ਆਲਰੇਡੀ ਉਰੇ ਸਾਰੀ ਸਰਚ ਤੇ ਰੇਡ ਹੋ ਚੁੱਕੀ ਸੀ। ਸੋ ਇਹ ਕਿਤੇ ਨਾ ਕਿਤੇ ਜਿਹੜੀ ਵਿਜੀਲੈਂਸ ਹੈ, ਉਹ ਪੰਜਾਬ ਸਰਕਾਰ ਦੇ ਔਰ ਮੁੱਖ ਮੰਤਰੀ ਦੇ ਹੁਕਮਾਂ ਤੇ ਕਾਨੂੰਨ ਨੂੰ ਛਿੱਕੇ ਟੰਗ ਰਹੀ ਹੈ। ਦੁਬਾਰਾ ਇਸ ਮਾਮਲੇ ਦੀ ਸੁਣਵਾਈ ਕੋਰਟ ਦੇ ਵਿੱਚ 2 ਵਜੇ ਸ਼ੁਰੂ ਹੋਏਗੀ। ਉਨੀ ਦੇਰ ਤੱਕ ਜਿੱਥੇ-ਜਿੱਥੇ ਵੀ ਇਹ ਰੇਡ ਅੱਜ ਵਿਜੀਲੈਂਸ ਨੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਕੀਤੀ ਹੈ, ਕੋਰਟ ਨੇ ਇਹਦੇ ਉੱਤੇ ਰੋਕ ਲਾ ਦਿੱਤੀ। ਦੇਖੋ, ਅੱਜ ਵਿਜੀਲੈਂਸ ਨੇ ਦੁਬਾਰਾ ਜਿਹੜਾ ਬਿਕਰਮ ਮਜੀਠੀਆ ਸਾਹਿਬ ਦੇ ਘਰ ਦੇ ਉੱਤੇ ਰੇਡ ਕੀਤੀ ਹੈ ਤੇ ਹਵਾਲਾ ਮੋਹਾਲੀ ਕੋਰਟ ਦੇ ਆਰਡਰ ਦਾ ਦਿੱਤਾ ਜਾ ਰਿਹਾ। ਸੋ ਅਸੀਂ ਦੁਬਾਰਾ ਮੋਹਾਲੀ ਕੋਰਟ ਦੇ ਵਿੱਚ ਉਸ ਆਰਡਰ ਦੀ ਰੀਕਾਲਿੰਗ ਦੀ ਐਪਲੀਕੇਸ਼ਨ ਲਾਈ ਹੈ, ਕਿਉਂਕਿ ਇਹ ਕਾਨੂੰਨ ਨੂੰ ਛਿੱਕੇ ਤੇ ਟੰਗਿਆ। ਮੋਹਾਲੀ ਕੋਰਟ ਨੇ ਇਸ ਕੇਸ ਦੇ ਜਿਹੜੇ ਆਈਓ ਹੈ, ਡੀਐਸਪੀ ਇੰਦਰਪਾਲ, ਉਹਨਾਂ ਨੂੰ ਇਜਾਜ਼ਤ ਦਿੱਤੀ ਸੀ ਕਿ ਜਾ ਕੇ ਪ੍ਰੈਮਿਸਿਸ ਸਰਚ ਕਰ ਸਕਦੇ ਨੇ, ਪਰ ਆਈਓ ਨੇ ਆਪ ਹੀ ਅੱਗੇ ਆਫੀਸਰ ਡੈਜ਼ਿਗਨੇਟ ਕਰਤੇ, ਆਪ ਹੀ ਜੱਜ ਦੇ ਰੋਲ ਦੇ ਵਿੱਚ ਆਈਓ ਆ ਗਏ ਨੇ ਤੇ ਉਹਨਾਂ ਨੇ ਤਿੰਨੇ ਜਗ੍ਹਾ ਤੇ ਜਿੱਥੇ ਰੇਡ ਕੀਤੀ ਹੈ, ਜਿਹੜੇ ਆਈਓ ਇਸ ਕੇਸ ਦੇ ਇੰਦਰਪਾਲ ਜੀ, ਉਹ ਕਿਤੇ ਵੀ ਹੈ ਨਹੀਂ। ਸੋ ਹੁਣ ਕੋਰਟ ਨੇ ਫੌਰਨ ਤੌਰ ਤੇ ਇਹ ਤਿੰਨੇ ਜਗ੍ਹਾ ਤੇ ਜਿਹੜੀ ਰੇਡ ਹੈ, ਇਹਦੇ ਤੇ ਰੋਕ ਲਾ ਦਿੱਤੀ ਹੈ, ਕਿਉਂਕਿ ਆਲਰੇਡੀ ਉਰੇ ਸਾਰੀ ਸਰਚ ਤੇ ਰੇਡ ਹੋ ਚੁੱਕੀ ਸੀ। ਸੋ ਇਹ ਕਿਤੇ ਨਾ ਕਿਤੇ ਜਿਹੜੀ ਵਿਜੀਲੈਂਸ ਹੈ, ਉਹ ਪੰਜਾਬ ਸਰਕਾਰ ਦੇ ਔਰ ਮੁੱਖ ਮੰਤਰੀ ਦੇ ਹੁਕਮਾਂ ਤੇ ਕਾਨੂੰਨ ਨੂੰ ਛਿੱਕੇ ਟੰਗ ਰਹੀ ਹੈ। ਦੁਬਾਰਾ ਇਸ ਮਾਮਲੇ ਦੀ ਸੁਣਵਾਈ ਕੋਰਟ ਦੇ ਵਿੱਚ 2 ਵਜੇ ਸ਼ੁਰੂ ਹੋਏਗੀ। ਉਨੀ ਦੇਰ ਤੱਕ ਜਿੱਥੇ-ਜਿੱਥੇ ਵੀ ਇਹ ਰੇਡ ਅੱਜ ਵਿਜੀਲੈਂਸ ਨੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਕੀਤੀ ਹੈ, ਕੋਰਟ ਨੇ ਇਹਦੇ ਉੱਤੇ ਰੋਕ ਲਾ ਦਿੱਤੀ। ਦੇਖੋ, ਅੱਜ ਵਿਜੀਲੈਂਸ ਨੇ ਦੁਬਾਰਾ ਜਿਹੜਾ ਬਿਕਰਮ ਮਜੀਠੀਆ ਸਾਹਿਬ ਦੇ ਘਰ ਦੇ ਉੱਤੇ ਰੇਡ ਕੀਤੀ ਹੈ ਤੇ ਹਵਾਲਾ ਮੋਹਾਲੀ ਕੋਰਟ ਦੇ ਆਰਡਰ ਦਾ ਦਿੱਤਾ ਜਾ ਰਿਹਾ।
ਸੋ ਅਸੀਂ ਦੁਬਾਰਾ ਮੋਹਾਲੀ ਕੋਰਟ ਦੇ ਵਿੱਚ ਉਸ ਆਰਡਰ ਦੀ ਰੀਕਾਲਿੰਗ ਦੀ ਐਪਲੀਕੇਸ਼ਨ ਲਾਈ ਹੈ, ਕਿਉਂਕਿ ਇਹ ਕਾਨੂੰਨ ਨੂੰ ਛਿੱਕੇ ਤੇ ਟੰਗਿਆ। ਮੋਹਾਲੀ ਕੋਰਟ ਨੇ ਇਸ ਕੇਸ ਦੇ ਜਿਹੜੇ ਆਈਓ ਹੈ, ਡੀਐਸਪੀ ਇੰਦਰਪਾਲ, ਉਹਨਾਂ ਨੂੰ ਇਜਾਜ਼ਤ ਦਿੱਤੀ ਸੀ ਕਿ ਜਾ ਕੇ ਪ੍ਰੈਮਿਸਿਸ ਸਰਚ ਕਰ ਸਕਦੇ ਨੇ, ਪਰ ਆਈਓ ਨੇ ਆਪ ਹੀ ਅੱਗੇ ਆਫੀਸਰ ਡੈਜ਼ਿਗਨੇਟ ਕਰਤੇ, ਆਪ ਹੀ ਜੱਜ ਦੇ ਰੋਲ ਦੇ ਵਿੱਚ ਆਈਓ ਆ ਗਏ ਨੇ ਤੇ ਉਹਨਾਂ ਨੇ ਤਿੰਨੇ ਜਗ੍ਹਾ ਤੇ ਜਿੱਥੇ ਰੇਡ ਕੀਤੀ ਹੈ, ਜਿਹੜੇ ਆਈਓ ਇਸ ਕੇਸ ਦੇ ਇੰਦਰਪਾਲ ਜੀ, ਉਹ ਕਿਤੇ ਵੀ ਹੈ ਨਹੀਂ। ਸੋ ਹੁਣ ਕੋਰਟ ਨੇ ਫੌਰਨ ਤੌਰ ਤੇ ਇਹ ਤਿੰਨੇ ਜਗ੍ਹਾ ਤੇ ਜਿਹੜੀ ਰੇਡ ਹੈ, ਇਹਦੇ ਤੇ ਰੋਕ ਲਾ ਦਿੱਤੀ ਹੈ, ਕਿਉਂਕਿ ਆਲਰੇਡੀ ਉਰੇ ਸਾਰੀ ਸਰਚ ਤੇ ਰੇਡ ਹੋ ਚੁੱਕੀ ਸੀ। ਸੋ ਇਹ ਕਿਤੇ ਨਾ ਕਿਤੇ ਜਿਹੜੀ ਵਿਜੀਲੈਂਸ ਹੈ, ਉਹ ਪੰਜਾਬ ਸਰਕਾਰ ਦੇ ਔਰ ਮੁੱਖ ਮੰਤਰੀ ਦੇ ਹੁਕਮਾਂ ਤੇ ਕਾਨੂੰਨ ਨੂੰ ਛਿੱਕੇ ਟੰਗ ਰਹੀ ਹੈ। ਦੁਬਾਰਾ ਇਸ ਮਾਮਲੇ ਦੀ ਸੁਣਵਾਈ ਕੋਰਟ ਦੇ ਵਿੱਚ 2 ਵਜੇ ਸ਼ੁਰੂ ਹੋਏਗੀ। ਉਨੀ ਦੇਰ ਤੱਕ ਜਿੱਥੇ ਜਿੱਥੇ ਵੀ ਇਹ ਰੇਡ ਅੱਜ ਵਿਜੀਲੈਂਸ ਨੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਕੀਤੀ ਹੈ, ਕੋਰਟ ਨੇ ਇਹਦੇ ਉੱਤੇ ਰੋਕ ਲਾ ਦਿੱਤੀ।